ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਸ਼ੌਟ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਦਿਖਾਵਾਂਗੇ, ਡਿਟੇਲ ਦੱਸਣਗੇ ਵੀਰ ਵਰਿਆਮ ਸਿੰਘ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਦੱਸੀਏ ਵੀਰੇ ਦੇ ਬਾਰੇ।
ਇਹ ਭਾਈ ਸੂਆ ਭਾਵੇਂ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਉਹ ਭਾਵੇਂ ਆਪਦਾ ਗੈਸ ਕਰੇ ਭੈਣ ਭਰਾ।
ਹਾਂਜੀ। ਹਾਂਜੀ।
ਸੂਈ ਨੂੰ ਭਾਜੀ ਇਹਨੂੰ ਹੋਏ ਜੇ ਕੋਈ ਢਾਈ ਤਿੰਨ ਮਹੀਨੇ, ਤੇ ਬਣੀ ਨੂੰ ਘਰ ਵਾਲਿਆਂ ਦੇ ਕਹਿਣ ਮੁਤਾਬਕ ਕੋਈ ਵੀਹ ਪੰਜੀ ਦਿਨ ਹੋਏ ਜੇ ਮਹੀਨਾ।
ਜੀ।
ਦੁੱਧ ਸੱਤ ਲੀਟਰ ਜੇ ਲੋਹੇ ਹੈਗਾ।
ਹੂੰ ਹਾਂਜੀ।
ਤੇ ਦੁੱਧ ਦੀ ਗੱਲ ਕਰੀਏ ਸੱਤ ਲੀਟਰ ਆ ਦੁੱਧ।
ਹਾਂਜੀ।
ਰੇਟ ਜਿਹੜਾ ਚਾਲੀ ਹਜ਼ਾਰ ਦੇ ਵਿੱਚ ਪਹੁੰਚ ਜੀ, ਸੌ ਕਿਲੋਮੀਟਰ ਦੀ ਗੱਡੀ ਆਪਦੀ ਲਿਆਵੇ ਸੈਂਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਆਓ ਜੀ ਅੱਗੇ, ਦੱਸੀਏ ਇਹਦੇ ਬਾਰੇ।
ਹਾਂਜੀ। ਇਹ ਭਾਜੀ ਝੋਟੀ ਜਿਹੜੀ ਆ ਸੂਆ ਤੀਜਾ ਸੂਣੀ ਆ, ਭੈਣ ਭਰਾਵਾਂ ਦੀ ਗਾੜੀ, ਬਾਕੀ ਕੋ ਆਪਦਾ ਤੀਜਾ ਲਾ ਲੇ, ਚੌਥਾ ਲਾ ਲੇ ਭਾਵੇਂ, ਹੈ ਕਿ ਨਹੀਂ?
ਹਾਂਜੀ। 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 ਹਾਂਜੀ।
ਸੂਈ ਨੂੰ ਸਾਢੇ ਕੁ ਤਿੰਨ ਮਹੀਨੇ ਹੋਏ ਜੀ, ਤਿੰਨ।
ਹੂੰ ਠੀਕ ਹੈ ਜੀ।
ਤੇ ਏ ਆਈ ਜਿਹੜੀ ਉਹ ਅੱਜ ਹੀ ਉਹਨਾਂ ਆਪਦੇ ਮਾਲੀ ਤੋਂ ਡਾਇਰੈਕਟ ਕਰਾਈ।
ਠੀਕ ਹੈ ਜੀ।
ਤੇ ਦੁੱਧ ਇਸ ਲਈ ਅੱਠ ਆ, ਕੋ ਸੱਤ ਲਾ ਲੇ, ਤੇ ਬੱਚੇ ਤੇ ਮਿਲਦੀ ਆ।
ਹੂੰ ਹਾਂਜੀ, ਪਹਾੜੇ ਦੇ ਮਿਲਦੇ।
ਇਹਦਾ ਜਾਂ ਬੱਚਾ ਨਹੀਂ ਹੈਗਾ, ਪਹਾੜੇ ਤੇ ਮਿਲਦੀ ਆ।
ਹਾਂਜੀ।
ਬੱਚਾ ਮਤਲਬ ਵੀ ਕੱਟੀ ਸ਼ਾਇਦ ਹੋਵੇ ਵੀ, ਉਹ ਆਂਦੇ ਵੀ ਪਹਾੜੇ ਤੇ ਮੈਂ ਲਾਈ।
ਰੇਟ ਕੀ?
ਰੇਟ ਇਹਦਾ ਭਾਜੀ ਇਹਦੀ ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ ਜੇ, ਜੇ ਕੋਈ ਗੱਡੀ ਆਪਦੀ ਲੈਵੇ ਤੇ ਪਚਵੰਜਾ ਹਜ਼ਾਰ ਦੀ।
ਠੀਕ ਹੈ ਜੀ।
ਹਾਂਜੀ।